ਅੱਜ ਰਾਜਸਥਾਨ ਦੀ ਐਸੈਂਬਲੀ ਦੇ ਵਿੱਚ ਉਠੀਆਂ ਜਿੱਥੇ ਸੜਕ ਬੰਦੀ ਪਈ ਹੈ ਉੱਥੇ ਹੈ ਜਿਹੜੀ ਹੈ ਤੁਸੀਂ ਸਾਹਮਣੇ ਦੇਖ ਰਹੇ ਹੋ ਚਿੱਟਾ ਹੈ ਤੇ ਇੱਥੇ ਸਰਪੰਚ ਸਾਹਿਬ ਨੇ ਇੱਥੇ ਰੋਡ ਬੰਦੀ ਪਈ ਸੀਗੀ ਆਈ ਥਿੰਕ ਸੀ ਐਕਸਪਲੇਨ ਕਰੋ ਤੁਸੀਂ ਵੀ ਇੱਥੇ ਆਹ ਮੋਟਰਸਾਈਕਲ ਜਿਹੜਾ ਹੈ ਇਹ ਡਰਦਿਆਂ ਹੀ ਰੋਕ ਕੇ ਇਹਨਾਂ ਨੇ ਪੁੱਛਿਆ ਵੀ ਇੱਦਾਂ ਦੇ ਨਹੀਂ ਚੜ੍ਹ ਸਕਦੇ ਤੇ ਉਹ ਘਬਰਾ ਕੇ ਮੋਟਰਸਾਈਕਲ ਵੀ ਇੱਥੇ ਛੱਡ ਗਏ ਤੇ ਆਹ ਜਿਹੜਾ ਡਰੋਨ ਦੇ ਨਾਲ ਉਤਰਿਆ ਹੋਇਆ ਚਿੱਟੇ ਦਾ ਸਮਾਨ ਵੀ ਇੱਥੇ ਛੱਡ ਕੇ ਗਏ ਹੈ ਤੇ ਸਾਡੀ ਐਸਐਚਓ ਸਿਮਰਨਜੀਤ ਜੀ ਤੇ ਸਾਰੇ ਪੁਲਿਸ ਮੈਕਵੇਨ ਨੂੰ ਅਸੀਂ ਫੋਨ ਕੀਤਾ ਐਸਐਸਪੀ ਨੂੰ ਮੈਂ ਫੋਨ ਕੀਤਾ ਸੀਗਾ ਸੋ ਡੀਐਸਪੀ ਸਾਹਿਬ ਵੀ ਔਨ ਦਾ ਵੇ ਹੈ ਸੋ ਇਹ ਅਸੀਂ ਮੈਂ ਦੱਸਣਾ ਚਾਹੁੰਦੀ ਆ ਵੀ ਇਸ ਤਰੀਕੇ ਦੀ ਜਿਹੜੀ ਰਾਤ ਨੂੰ ਵੀ ਸਾਡੀ ਪੁਲਿਸ ਵੀ ਐਕਟਿਵ ਰਹਿੰਦੀ ਹੈ ਅਸੀਂ ਮੇਰੇ ਸਰਪੰਚ ਸਾਹਿਬ ਜਿਹੜੇ ਹੈ ਸਾਡੇ ਯੁਧ ਨਸ਼ਿਆਂ ਦੇ ਵਿਰੁੱਧ ਦੀ ਟੀਮ ਦੇ ਮੈਂਬਰ ਵੀ ਹੈ ਅਸੀਂ ਸਾਰੇ ਐਕਟਿਵ ਰਹਿੰਦੇ ਆ ਰਾਜਸਥਾਨ ਸੀ ਅਸੈਂਬਲੀ ਹੈ ਮੇਰੀ ਤੁਹਾਨੂੰ ਪਤਾ ਹੀ ਹੈ ਕਿ ਮੈਂ ਮਾਜਾ ਜਨ ਇਨਚਾਰਜ ਹਾਂ ਸੋ ਅਸੀਂ ਹਰ ਇੱਕ ਐਕਟੀਵਿਟੀ ਦੇ ਉੱਤੇ ਨਜ਼ਰ ਰੱਖਦੇ ਆ ਨਸ਼ਿਆਂ ਦੇ ਖਿਲਾਫ ਜੋ ਮਾਨ ਸਰਕਾਰ ਨੇ ਇੱਕ ਮਹਿੰਮ ਚਲਾਈ ਹੋਈ ਹੈ ਸੋ ਇਸ ਤਰੀਕੇ ਦੇ ਨਾਲ ਜੇ ਆਪਾਂ ਕਲੈਕਟਿਵਲੀ ਸਾਰੇ ਜਾਣੇ ਧਿਆਨ ਰੱਖਾਂਗੇ ਤੇ ਮੈਨੂੰ ਲੱਗਦਾ ਹੈ ਵੀ ਆਪਾਂ ਨਸ਼ਾ ਜਿਹੜਾ ਹੈ ਉਹ ਪੰਜਾਬ ਦੇ ਵਿੱਚੋਂ ਖਤਮ ਕਰ ਸਕਾਂਗੇ ਸੋ ਆ ਦੇਖੋ ਤੁਸੀਂ ਕਿੰਨੇ ਕਿੰਨੀ ਵੱਡੀ ਬ੍ਰੰਮ ਦੀ ਆਈ ਡੋਟ ਨੋ ਕਿ ਇਹ ਕਿੰਨੇ ਕਿਲੋ ਹੋਊਗਾ ਆਈ ਥਿੰਕ ਸੋ ਐਸਐਚਯੂ ਸਾਹਿਬ ਔਰ ਤੁਸੀਂ ਇਹ ਦੇਖ ਸਕਦੇ ਹੋ ਕਿ ਇਹਦੀ ਜਿਹੜੀਆਂ ਕੁੰਡੀਆਂ ਜੀਆਂ ਨੇ ਇਹ ਸਾਫ਼ ਸ਼ੋਅ ਕਰਦੀਆਂ ਨੇ ਵੀ ਇਹ ਡਰੋਨ ਐਕਟੀਵਿਟੀ ਦੇ ਨਾਲ ਥੱਲੇ ਉਤਰਿਆ ਹੋਏ ਬੈਗਸ ਨੇ ਤੇ ਡਰੋਨ ਐਕਟੀਵਿਟੀ ਕਿੱਥੋਂ ਹੋਈ ਹੈ ਇਹ ਪਾਕਿਸਤਾਨ ਸਾਡਾ ਬਾਰਡਰ ਲੱਗਦਾ ਉਥੋਂ ਡਰੋਨ ਐਕਟੀਵਿਟੀ ਦੇ ਨਾਲ ਇਹ ਬੈਗਸ ਉਤਰੇ ਹੋਏ ਨੇ ਸਾਡਾ ਰਾਜਸਥਾਨ ਸੀ ਦੀ ਜਿਹੜੀ ਲੋਪੋਕੇ 벨ਟ ਆ ਉਹ ਵੀ ਸਾਰੀ ਪਾਕਿਸਤਾਨ ਦੇ ਨਾਲ ਲੱਗਦੀ ਹੈ ਸੋ ਇਹ ਬੈਗਸ ਉਥੋਂ ਆਏ ਹੋਏ ਨੇ तो ये दी बाकी ये मोटरसाइकिल है मोटरसाइकिल दिखाओ प्लीज अगर ये नंबर प्लेट है वो भी दिखा दो ये पर तो इतना पूरा नाम नहीं है। आ रहा तो मैं चेक करता हूं ये कितने किलो होगा आईडी एम का